ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਦੂਆ ਤੂੰ ਪਾਪ ਨਾ ਕਰੀਂ, ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ। ਚੰਦੂਆ ਤੂੰ ਪਾਪ ਨਾ ਕਰੀਂ, ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ। ਚੰਦੂਆ ਤੂੰ ਪਾਪ ਨਾ ਕਰੀਂ। ਚੰਦੂਆ ਤੂੰ ਪਾਪ ਨਾ ਕਰੀਂ, ਚੰਦੂਆ ਤੂੰ ਪਾਪ ਨਾ ਕਰੀਂ। ਚੰਦੂਆ ਤੂੰ ਪਾਪ ਨਾ ਕਰੀਂ, ਚੰਦੂਆ ਤੂੰ ਪਾਪ ਨਾ ਕਰੀਂ, ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ। ਚੰਦੂਆ ਤੂੰ ਪਾਪ ਨਾ ਕਰੀਂ, ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ। ਚੰਦੂਆ ਤੂੰ ਪਾਪ ਨਾ ਕਰੀਂ। ਗੁਰੂ ਰਾਮਦਾਸ ਜੀ ਦਾ ਰਾਜ ਦੁਲਾਰਾ ਵੇ, ਮਾਤਾ ਭਾਨੀ ਜੀ ਦੀਆਂ ਅੱਖੀਆਂ ਦਾ ਤਾਰਾ ਵੇ। ਗੁਰੂ ਰਾਮਦਾਸ ਜੀ ਦਾ ਰਾਜ ਦੁਲਾਰਾ ਵੇ, ਮਾਤਾ ਭਾਨੀ ਜੀ ਦੀਆਂ ਅੱਖੀਆਂ ਦਾ ਤਾਰਾ ਵੇ। ਇਹ ਤਾਂ ਦੁਨੀਆਂ ਦੇ ਦੁੱਖੜੇ ਹਰਾਵੇ। ਚੰਦੂਆ ਤੂੰ ਪਾਪ ਨਾ ਕਰੀਂ, ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ। ਚੰਦੂਆ ਤੂੰ ਪਾਪ ਨਾ ਕਰੀਂ, ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ। ਚੰਦੂਆ ਤੂੰ ਪਾਪ ਨਾ ਕਰੀਂ। ਕੀ ਹੋਇਆ ਰਿਸ਼ਤਾ ਜੇ ਕੀਤਾ ਮਨਜ਼ੂਰ ਨਾ, ਕੀ ਹੋਇਆ ਰਿਸ਼ਤਾ ਜੇ ਕੀਤਾ ਮਨਜ਼ੂਰ ਨਾ, ਇੰਨਾ ਵੀ ਤਾਂ ਪਾਪੀਆ ਕਰ ਮਜਬੂਰ ਨਾ, ਇੰਨਾ ਵੀ ਤਾਂ ਪਾਪੀਆ ਕਰ ਮਜਬੂਰ ਨਾ। ਤੈਨੂੰ ਹਾ ਮੇਰੀ ਲੱਗ ਜਾਵੇ, ਚੰਦੂਆ ਤੂੰ ਪਾਪ ਨਾ ਕਰੀਂ, ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ। ਚੰਦੂਆ ਤੂੰ ਪਾਪ ਨਾ ਕਰੀਂ, ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ। ਚੰਦੂਆ ਤੂੰ ਪਾਪ ਨਾ ਕਰੀਂ। ਰਿਸ਼ਤੇ ਤਾਂ ਪਾਪੀਆ ਵੇ ਧੁਰੋਂ ਜੋੜ ਆਵੰਦੇ, ਰਿਸ਼ਤੇ ਤਾਂ ਪਾਪੀਆ ਵੇ ਧੁਰੋਂ ਜੋੜ ਆਵੰਦੇ। ਧੱਕੇ ਨਾਲ ਕੀਤੇ ਕਦੇ ਪੂਰੀ ਨਾ ਵੇ ਪਾਵੰਦੇ, ਧੱਕੇ ਨਾਲ ਕੀਤੇ ਕੀਤੇ ਪੂਰੀ ਨਾ ਵੇ ਪਾਵੰਦੇ।
ਚਰਨੀਂ ਲੱਗ ਜਾ ਤੇ ਭੁੱਲਾਂ ਬਖਸ਼ਾ ਲੈ, ਚੰਦੂਆ ਤੂੰ ਪਾਪ ਨਾ ਕਰੀਂ। ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ, ਚੰਦੂਆ ਤੂੰ ਪਾਪ ਨਾ ਕਰੀਂ। ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ, ਚੰਦੂਆ ਤੂੰ ਪਾਪ ਨਾ ਕਰੀਂ। ਤੱਤੀ ਲੋਅ ਉੱਤੇ ਪਾਪੀ ਗੁਰਾਂ ਨੂੰ ਬਿਠਾ ਕੇ, ਤੱਤੀ ਤੱਤੀ ਰੇਤਾ ਪਾਪੀ ਸੀਸ ਵਿੱਚ ਪਾ ਕੇ। ਤੱਤੀ ਲੋਅ ਉੱਤੇ ਪਾਪੀ ਗੁਰਾਂ ਨੂੰ ਬਿਠਾ ਕੇ, ਤੱਤੀ ਤੱਤੀ ਰੇਤਾ ਪਾਪੀ ਸੀਸ ਵਿੱਚ ਪਾ ਕੇ। ਤੂੰ ਕਰਨਾ ਦੱਸ ਕੀ ਚਾਵੇ, ਚੰਦੂਆ ਤੂੰ ਪਾਪ ਨਾ ਕਰੀਂ। ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ, ਚੰਦੂਆ ਤੂੰ ਪਾਪ ਨਾ ਕਰੀਂ। ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ, ਚੰਦੂਆ ਤੂੰ ਪਾਪ ਨਾ ਕਰੀਂ। ਸੇਵਾ ਕਰ ਸੇਵਾ ਲਈ ਪਾਪੀਆ ਘਰ ਤੂੰ ਬੁਲਾ ਲਿਆ, ਸੇਵਾ ਲਈ ਪਾਪੀਆ ਘਰ ਤੂੰ ਬੁਲਾ ਲਿਆ। ਕਰਕੇ ਗੱਦਾਰੀ ਤੱਤੀ ਲੋਅ ਤੇ ਬਿਠਾ ਲਿਆ, ਕਰਕੇ ਗੱਦਾਰੀ ਤੱਤੀ ਲੋਅ ਤੇ ਬਿਠਾ ਲਿਆ। ਸਤਿਗੁਰ ਭਾਣਾ ਖੁਦਾ ਦਾ ਮੰਨੀ ਜਾਵੇ, ਚੰਦੂਆ ਤੂੰ ਪਾਪ ਨਾ ਕਰੀਂ। ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ, ਚੰਦੂਆ ਤੂੰ ਪਾਪ ਨਾ ਕਰੀਂ। ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ, ਚੰਦੂਆ ਤੂੰ ਪਾਪ ਨਾ ਕਰੀਂ। ਰਾਵੀਏ ਨੀ ਸੁਣੀ ਗੱਲ ਮਨ ਚਿੱਤ ਲਾ ਕੇ, ਰਾਵੀਏ ਨੀ ਸੁਣੀ ਗੱਲ ਮਨ ਚਿੱਤ ਲਾ ਕੇ। ਗੁਰਾਂ ਨੂੰ ਸੰਭਾਲਿਆ ਵਕੜੀ ਜਿਹੀ ਪਾ ਕੇ, ਗੁਰਾਂ ਨੂੰ ਸੰਭਾਲਿਆ ਵਕੜੀ ਜਿਹੀ ਪਾ ਕੇ। ਸਾਡੇ ਹੰਝੂਆਂ ਦੇ ਹਾਰ ਗਲ ਪਾਤੇ, ਚੰਦੂਆ ਵੇ ਪਾਪ ਨਾ ਕਰੀਂ। ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ, ਚੰਦੂਆ ਵੇ ਪਾਪ ਨਾ ਕਰੀਂ। ਇਹ ਤਾਂ ਦੁਨੀਆਂ ਦਾ ਵਾਲੀ ਕਹਾਵੇ, ਚੰਦੂਆ ਵੇ ਪਾਪ ਨਾ ਕਰੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।